ਅੱਜ ਇੱਕ ਕਸਟਮਰ ਆਇਆ ਜਿਸ ਨੇ ਜਮੈਟਰੀ ਦਿਖਾਉਣ ਲਈ ਕਿਹਾ। ਅਸੀਂ ਉਸ ਨੂੰ ਬਹੁਤ ਸਾਰੀਆਂ ਜਮੈਟਰੀਜ਼ ਦਿਖਾਈਆਂ, ਜਿਸ ਕਾਰਨ ਜਮੈਟਰੀਜ਼ ਵਾਲੇ ਖਾਨੇ ਉਥਲ ਪੁਥਲ ਹੋ ਗਏ। ਇਹ ਸਭ ਦੇਖ ਕੇ ਮੈਂ ਸੋਚਿਆ, ਕਿਉਂ ਨਾ ਲੱਗੇ ਹੱਥ ਸਾਫ਼ ਸਫਾਈ ਕਰ ਲਈ ਜਾਏ। ਫਿਰ ਮੈਂ ਜਮੈਟਰੀਜ਼ ਨੂੰ ਜਿੱਦਾਂ ਹੀ ਸੈੱਟ ਕਰਕੇ ਲਗਾਉਣਾ ਸ਼ੁਰੂ ਕਰ ਦਿੱਤਾ। ਸੈੱਟ ਕਰ ਹੀ ਰਹੀ ਸੀ ਕਿ ਬਾਹਰ ਬਾਰਿਸ਼ ਵਾਲਾ ਮੌਸਮ ਹੋ ਗਿਆ। ਫਿਰ ਮੈਂ ਬਾਹਰ ਆ ਕੇ ਸਮਾਨ ਨੂੰ ਢੱਕ ਦਿੱਤਾ। ਦੇਖੋ, ਇਵੇਂ ਦੀ ਗੱਲ ਨਹੀਂ ਹੈ ਕਿ ਇੱਕ ਦੁਕਾਨਦਾਰ ਨੂੰ ਸਿਰਫ ਸਮਾਨ ਖਰੀਦਣਾ ਅਤੇ ਵੇਚਣ ਦਾ ਹੀ ਕੰਮ ਹੁੰਦਾ। ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹ ਤਾਂ ਸਿਰ ਇਹ ਤਾਂ ਸਾਡਾ ਰੈਗੂਲਰ ਕੰਮ ਹੈ, ਜੋ ਦੁਕਾਨ ਦੇ ਕੰਮਾਂ ਵਿੱਚੋਂ ਇੱਕ ਪਰਸੈਂਟ ਵੀ ਨਹੀਂ ਹੈ। ਪਰ ਸਾਨੂੰ ਸਾਰੇ ਕੰਮ ਨਾਲ ਦੇ ਨਾਲ ਕਰਨੇ ਬਹੁਤ ਜ਼ਰੂਰੀ ਹੈ, ਨਹੀਂ ਤਾਂ ਜਿਵੇਂ ਸਕੂਲ ਵਿੱਚ ਬੱਚਿਆਂ ਦਾ ਸਿਲੇਬਸ ਪਿੱਛੇ ਰਹਿ ਜਾਂਦਾ, ਸੇਮ ਉੱਦਾਂ ਹੀ ਸਾਡੇ ਕੰਮ ਵੀ ਪਿੱਛੇ ਪੈ ਜਾਂਦੇ ਨੇ। ਹਾਂਜੀ ਦੋਸਤੋ, ਸਮਾਨ ਲਗਾ ਲਗਾ ਕੇ ਤੇ ਮੈਂ ਥੱਕ ਹੀ ਗਈ ਸੀ। ਵੈਸੇ ਹਸਬੈਂਡ ਜੀ ਵੀ ਵਿੱਚ ਵਿੱਚ ਮਦਦ ਕਰਵਾ ਰਹੇ ਸੀ। ਜਿਵੇਂ ਜਿਵੇਂ ਕੰਮ ਖਤਮ ਹੋਣ ਤੇ ਆ ਰਿਹਾ ਸੀ, ਇਹ ਸਭ ਦੇਖ ਕੇ ਮੈਨੂੰ ਸਕੂਨ ਵੀ ਬਹੁਤ ਮਿਲ ਰਿਹਾ ਸੀ। ਫਿਰ ਆਹ ਵਾਲੀਆਂ ਵੱਡੀਆਂ ਕਿੱਟਾਂ ਵੀ ਲਗਾ ਦਿੱਤੀਆਂ। ਜਿਵੇਂ ਹੀ ਲਾਸਟ ਕਿੱਟ ਖਾਨੇ ਵਿੱਚ ਲਗਾਈ, ਫਿਰ ਸਾਰੇ ਜਮੈਟਰੀ ਸੈੱਟ ਵੈਟ ਲੱਗੀਆਂ ਹੋਈਆਂ ਦੇਖ ਕੇ ਸੱਚੀ ਮਨ ਨੂੰ ਬਹੁਤ ਹੀ ਸਕੂਨ ਮਿਲ ਰਿਹਾ ਸੀ। ਇੰਨਾ ਕੰਮ ਕਰਨ ਤੋਂ ਬਾਅਦ ਫਿਰ ਮੈਂ ਆਹ ਸਭ ਦੇਖ ਕੇ ਆਰਾਮ ਦੇ ਸਾਹ ਲਏ।